ਅਸੀਂ ਇਸ ਵੇਲੇ ਬਠਿੰਡਾ ਦੀ ਠੰਡੀ ਸੜਕ ਨਾਚ ਘਰ ਦੇ ਵਿੱਚ ਮੌਜੂਦ ਆ।
ਇਹ ਹੈਗਾ ਰੇਲਵੇ ਇੰਸਟੀਚਿਊਟ ਦਾ ਨਾਮ ਰੱਖਿਆ, ਪਹਿਲਾਂ ਇਹਦਾ ਨਾਮ ਹੁੰਦਾ ਸੀ ਨਾਚ ਘਰ। ਇੱਥੇ ਅੰਗਰੇਜ਼ ਡਾਂਸ ਦੇਖਦੇ ਹੁੰਦੇ ਸੀ। ਇਹ ਜਿਹੜੀਆਂ ਛੱਤਾਂ ਹੈ, ਜ਼ਮੀਨ ਤੋਂ ਅਠਾਰਾਂ ਵੀਹ ਫੁੱਟ ਉੱਤੇ ਹੈ। ਇੱਥੇ ਯਾਨੀ ਏਸੀਆਂ ਦੀ ਵੀ ਲੋੜ ਨਹੀਂ ਸੀ ਉਦੋਂ ਤਾਂ। ਖੈਰ ਏਸੀ ਦਾ ਕੋਈ ਨਾਮ ਹੀ ਨਹੀਂ ਸੀਗਾ ਵੀ ਏਸੀ ਕੋਈ ਚੀਜ਼ ਹੁੰਦੀ ਹੈ।
ਨਾਮ ਕਿਉਂ ਪਿਆ ਠੰਡੀ ਸੜਕ?
ਇੰਨੀ ਠੰਡੀ ਸੜਕ ਹੁੰਦੇ ਕੱਚਾ ਹੁੰਦਾ ਸੀ ਇਹ ਕੱਚਾ, ਦੋਨਾਂ ਪਾਸੇ ਦੇ ਦਰਖਤ ਹੁੰਦੇ ਸੀ। ਇੱਥੇ ਧੁੱਪ ਦੀ ਇੱਕ ਰੋਸ਼ਨੀ ਦੀ ਕਿਰਨ ਵੀ ਨਹੀਂ ਸੀ ਆਉਂਦੀ। ਇੱਥੇ ਸ਼ਾਮ ਨੂੰ ਅੰਗਰੇਜ਼ ਸੈਰ ਕਰਦੇ ਸੀ। ਪਹਿਲਾਂ ਇੱਥੇ ਦਰਖਤ ਹੁੰਦੇ, ਉਹਤੇ ਪਾਣੀ ਛਿਣਕ ਦਿੰਦੇ, ਮਿੱਟੀ ਦੱਬ ਜਾਂਦੀ, ਫਿਰ ਇੱਥੇ ਲੋਕ ਸੈਰ ਕਰਦੇ ਆਪਦਾ, ਰਾਤ ਨੂੰ ਆਪਦਾ ਇੱਥੇ ਇੰਜੋਏ ਕਰਦੇ। ਇੱਥੇ ਕਿਲ੍ਹੇ ਜਿਹੜੇ ਹਮੇਸ਼ਾ ਦਰਿਆ ਦੇ ਕਿਨਾਰੇ ਬਣਦੇ ਸੀ, ਐਸੇ ਕਰਕੇ ਇੱਥੇ ਰਜ਼ੀਆ ਸੁਲਤਾਨ ਨੇ ਛਲਾਂਗ ਮਾਰੀ। ਇੱਥੋਂ ਅਕਬਰ ਦੀਆਂ ਫੌਜਾਂ ਪੈਦਲ ਜਾਂਦੀਆਂ ਹੁੰਦੀਆਂ ਸੀ।
ਅੱਜ ਵੀ ਲੱਗਿਆ?
ਹਾਂ ਹਾਂ, ਪੈਦਲ ਜਾਂਦੀਆਂ ਹੁੰਦੀਆਂ ਸੀ ਦਿੱਲੀ ਨੂੰ, ਪ੍ਰਸਥਾਨ ਕਰਦੀਆਂ ਸੀ ਐਂ ਦੀ ਹੋ ਕੇ। ਇਹਦਾ ਨਾਮ ਸ਼ੇਰ ਖਾਂ ਸੂਰੀ ਮਾਰਗ ਹੈ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਕਪਿਲ ਸ਼ਰਮਾ। ਅਸੀਂ ਇਸ ਵੇਲੇ ਬਠਿੰਡਾ ਦੀ ਠੰਡੀ ਸੜਕ ਨਾਚ ਘਰ ਦੇ ਵਿੱਚ ਮੌਜੂਦ ਹਾਂ। ਤਾਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ। ਇਹ ਠੰਡੀ ਸੜਕ ਹੈਗੀ ਜਿੱਥੇ ਲੋਕ ਇੱਥੇ ਅੰਗਰੇਜ਼ ਰਹਿੰਦੇ ਸੀਗੇ ਕਿਸੇ ਟਾਈਮ। ਤਾਂ ਕਾਫੀ ਚੀਜ਼ਾਂ ਜਿਹੜੀ ਕਿ ਅੰਗਰੇਜ਼ਾਂ ਦੇ ਟਾਈਮ ਦੀਆਂ ਬਣੀਆਂ ਹੋਈਆਂ ਇੱਥੇ। ਤਾਂ ਅੰਦਰ ਲੈ ਚੱਲਦੇ ਆ, ਇੱਥੇ ਨਾਚ ਘਰ ਵੀ ਬਣਿਆ ਹੋਇਆ ਹੈਗਾ। ਤਾਂ ਗੱਲਬਾਤ ਕਰਾਵਾਂਗੇ ਕਦੋਂ ਅੰਗਰੇਜ਼ ਇੱਥੋਂ ਚਲੇ ਗਏ ਸੀਗੇ, ਕੀ ਕੀ ਚੀਜ਼ਾਂ ਇੱਥੇ ਜਿਹੜੀ ਕੀ ਆ ਅੰਗਰੇਜ਼ਾਂ ਦੇ ਟਾਈਮ ਦੀਆਂ ਅੱਜ ਤੱਕ ਬਣੀਆਂ ਹੋਈਆਂ। ਤਾਂ ਸਭ ਤੋਂ ਪਹਿਲਾਂ ਸਾਡੇ ਨਾਲ ਇੱਥੇ ਅ, ਵਿਜੇ ਜੀ ਹੈਗੇ, ਜਿਹੜੇ ਕਿ ਸਾਬਕਾ ਐਮਸੀ ਨੇ। ਤਾਂ ਸਤਿ ਸ਼੍ਰੀ ਅਕਾਲ, ਸਭ ਤੋਂ ਪਹਿਲਾਂ ਡੇਲੀ ਪੋਸਟ ਤੇ ਤੁਹਾਡਾ ਸਵਾਗਤ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਕਪਿਲ ਜੀ, ਤੁਹਾਡੇ ਚੈਨਲ ਰਾਹੀਂ ਅੱਜ ਕੋਈ ਪੁਰਾਣੀਆਂ ਯਾਦਾਂ ਤੇ ਤਾਜ਼ਾ ਕਰਨ ਦਾ ਕੋਈ ਮੌਕਾ ਮਿਲਿਆ। ਜੋ ਵੀ ਤੁਸੀਂ ਮੇਰੇ ਤੋਂ ਕੁਝ ਪੁੱਛਣਾ ਚਾਹੁੰਦੇ ਹੋ ਪੁਰਾਣਾ, ਜਿਹੜੇ ਮੇਰੇ ਵੱਡ ਬਜ਼ੁਰਗਾਂ ਨੇ ਮੈਨੂੰ ਦੱਸਿਆ, ਉਹਦਾ ਹਰ ਸਾਲ ਦਾ। ਜਿੱਥੇ ਹੁਣ ਆਪਾਂ ਇਸ ਵੇਲੇ ਖੜ੍ਹੇ ਹਾਂ, ਇਹ ਹੈਗਾ ਰੇਲਵੇ ਇੰਸਟੀਚਿਊਟ ਦਾ ਨਾਮ ਰੱਖਿਆ, ਪਹਿਲਾਂ ਇਹਦਾ ਨਾਮ ਹੁੰਦਾ ਸੀ ਨਾਚ ਘਰ। ਇੱਥੇ ਅੰਗਰੇਜ਼ ਡਾਂਸ ਦੇਖਦੇ ਹੁੰਦੇ ਸੀਗੇ। ਇਹਦੇ ਅੰਦਰ ਇੱਕ ਹਾਲ ਬਣਿਆ ਹੋਇਆ ਤੇ ਡਾਂਸ ਦੇਖਦੇ ਹੁੰਦੇ ਸੀ। ਇਹ ਗੱਲਾਂ ਹੈਗੀਆਂ ਅੱਜ ਤੋਂ ਪੌਣੇ ਦੋ ਸੌ ਸਾਲ ਪਹਿਲਾਂ ਤੋਂ, ਸੱਤਰ ਪਝੱਤਰ ਸਾਲ ਪੁਰਾਣੀਆਂ ਗੱਲਾਂ, ਜਦੋਂ ਅੰਗਰੇਜ਼ ਇੱਥੇ ਛੱਡੇ। ਆਹ ਨਾਚ ਘਰ ਸਕੂਲ ਇਹਦਾ ਨਾਮ ਦਿੱਤਾ ਗਿਆ। ਇੱਕ ਪਰਲੇ ਪਾਸੇ ਰੇਲਵੇ ਕਲੱਬ ਹੁੰਦਾ ਸੀ, ਜਿੱਥੇ ਲੋਕ ਡਰਾਮਾ ਚੱਲਦਾ ਸੀ। ਇੱਥੇ ਸ਼ਾਮ ਨੂੰ ਅੰਗਰੇਜ਼ ਬਹਿ ਕੇ ਆਪਣਾ ਦਾਰੂ ਪਿਆਲਾ ਜੋ ਵੀ ਮੰਦਰਾ ਪਾਨ ਕਰਦੇ ਸੀਗੇ ਤੇ ਇੱਥੇ ਬਕਾਇਦਾ ਡਾਂਸ ਚੱਲਦਾ ਸੀ। ਅੰਦਰ ਸਟੇਜ ਬਣੀ ਹੋਈ ਲੱਕੜ ਦੀ, ਲੱਕੜ ਦੀ ਸਟੇਜ ਆ, ਸਾਈਡਾਂ ਤੇ ਇਹਦੇ ਦੋ ਕਮਰੇ ਬਣੇ ਹੋਏ ਆ। ਉਸ ਤੋਂ ਬਾਅਦ ਹੌਲੀ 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 ਜਦੋਂ ਅੰਗਰੇਜ਼ ਹਿੰਦੁਸਤਾਨ ਨੂੰ ਛੱਡ ਕੇ ਗਏ, ਅੰਗਰੇਜ਼ਾਂ ਦੀਆਂ ਜਿਹੜੀਆਂ ਯਾਦਾਂ ਤਾਜ਼ੀਆਂ ਉਹ ਅੱਜ ਵੀ ਉਵੇਂ ਹੀ ਆ। ਯਾਨੀ ਕਿ ਜੇ ਆਹ ਇੰਸਟੀਚਿਊਟ ਨੂੰ ਹਿਲਾਇਆ ਨਹੀਂ ਗਿਆ ਤੇ ਉਵੇਂ ਹੀ ਹੈ, ਇਹਦੀ ਲੱਕੜ ਵੀ ਉਵੇਂ ਹੈ, ਇਹਦੇ ਕਾਬਲੇ ਵੀ ਉਵੇਂ ਹੈ, ਸਾਰਾ ਕੁਝ ਉਵੇਂ ਸੇਮ ਹੈ। ਆਹ ਇਹਨਾਂ ਨੇ ਹੁਣ ਨਵਾਂ ਉਸਾਰਿਆ, ਜਿਹੜਾ ਨਵਾਂ ਉਸਾਰਿਆ ਦੇਖੋ ਛਿੱਲਿਆ ਛਿੱਲਣ ਵੀ ਲੱਗ ਗਿਆ।
ਤੇ ਇਹ ਅੱਜ ਵੀ ਮੂੰਹ ਬੋਲਦਾ ਤੇ ਉਵੇਂ ਦੇ ਉਵੇਂ ਪਿਆ ਸਾਰਾ ਕੁਝ। ਉਹ ਜਿਹੜੇ ਸ਼ੈੱਡ ਆ ਪਰਲੇ ਪਾਸੇ, ਉਹ ਸ਼ੈੱਡ ਵੀ ਉਵੇਂ ਪਏ ਆ, ਜਿਹੜੀਆਂ ਤਰਪਾਲਾਂ ਪਾਈਆਂ ਹੋਈਆਂ ਉਹ ਵੀ ਉਵੇਂ ਪਈਆਂ, ਸਾਰਾ ਕੁਝ ਸੇਮ ਉਵੇਂ ਆ। ਇਹ ਜਿਹੜੀਆਂ ਛੱਤਾਂ ਹੈ ਜ਼ਮੀਨ ਤੋਂ ਅਠਾਰਾਂ ਵੀਹ ਫੁੱਟ ਉੱਤੇ ਹੈ। ਇੱਥੇ ਯਾਨੀ ਏਸੀਆਂ ਦੀ ਵੀ ਲੋੜ ਨਹੀਂ ਸੀ ਉਦੋਂ ਤਾਂ, ਖੈਰ ਏਸੀ ਦਾ ਕੋਈ ਨਾਮ ਹੀ ਨਹੀਂ ਸੀਗਾ ਵੀ ਏਸੀ ਕੋਈ ਚੀਜ਼ ਹੁੰਦੀ ਹੈ। ਤੇ ਆਹ ਜਿਹੜਾ ਤੁਹਾਡੇ ਸਾਹਮਣੇ ਹੈ, ਇਹਦੇ ਨਾਲ ਇੱਕ ਜਿਹੜੀ ਤੁਸੀਂ ਜਿੱਥੋਂ ਬਾਹਰੋਂ ਆਏ ਹੋ, ਇਹ ਠੰਡੀ ਸੜਕ ਹੁੰਦੀ ਸੀ। ਇੱਥੇ ਇੰਨੀ ਠੰਡੀ ਸੜਕ ਹੁੰਦੀ, ਕੱਚਾ ਹੁੰਦਾ ਸੀ ਇਹ ਕੱਚਾ, ਦੋਨਾਂ ਪਾਸੇ ਦੇ ਦਰਖਤ ਹੁੰਦੇ ਸੀ ਇੱਥੇ, ਧੁੱਪ ਦੀ ਇੱਕ ਰੋਸ਼ਨੀ ਦੀ ਕਿਰਨ ਵੀ ਨਹੀਂ ਸੀ ਆਉਂਦੀ।
ਇਹਦਾ ਨਾਮ ਕਿਉਂ ਪਿਆ ਠੰਢੀ ਸੜਕ?
ਤੇ ਸ਼ਾਮ ਨੂੰ ਮੁਸ਼ਕਾਂ ਦੇ ਨਾਲ, ਮਸ਼ਕਾਂ ਮਸ਼ਕ ਹੁੰਦੇ ਸੀ ਜਿਹੜੇ ਮਸ਼ਕ, ਉਹਨਾਂ ਦੇ ਨਾਲ ਪਾਣੀ ਛਿਣਕਿਆ ਜਾਂਦਾ ਸੀ। ਇੱਥੇ ਸ਼ਾਮ ਨੂੰ ਅੰਗਰੇਜ਼ ਸੈਰ ਕਰਦੇ ਸੀ। ਪਹਿਲਾਂ ਇੱਥੇ ਦਰਖਤ ਹੁੰਦੇ, ਉਹਤੇ ਪਾਣੀ ਛਿਣਕ ਦਿੰਦੇ, ਮਿੱਟੀ ਦੱਬ ਜਾਂਦੀ, ਫਿਰ ਇੱਥੇ ਲੋਕ ਸੈਰ ਕਰਦੇ ਆਪਦਾ, ਰਾਤ ਨੂੰ ਆਪਦਾ ਇੱਥੇ ਇੰਜੋਏ ਕਰਦੇ, ਕਿਉਂਕਿ ਅੰਗਰੇਜ਼ਾਂ ਨੇ ਜਿਹੜਾ ਇੰਜੋਏ ਕੀਤਾ ਸਾਡੇ ਇੰਡੀਅਨ ਤਾਂ ਲੋਕ ਉਹ ਕਰ ਹੀ ਨਹੀਂ ਸਕਦੇ। ਉਦੋਂ ਬਾਅਦ ਇਹਨਾਂ ਨੇ ਅਹ, ਜਿਹੜੀ ਆ ਰੇਲਵੇ ਲਾਈਨ ਆ, ਇਹ ਵੀ ਇਹਨਾਂ ਦੇ ਟਾਈਮ ਦੀਆਂ ਪਹਿਲਾਂ ਦੀਆਂ ਵਿਛੀਆਂ ਹੋਈਆਂ। ਉੱਨੀ ਸੌ ਸੈਂਤੀ ਦੇ ਅੰਦਰ ਇਹ ਸਟੇਸ਼ਨ ਆਬਾਦ ਹੋਇਆ ਸੀ ਆਪਣਾ, ਅਠਾਰਾਂ ਸੌ ਸੈਂਤੀ ਦੇ ਅੰਦਰ। ਤੇ ਉਸ ਟਾਈਮ ਤੇ ਇੱਥੋਂ ਪਾਣੀ ਹੈ ਜਿਹੜਾ, ਅੱਜ ਜਿਵੇਂ ਪਾਣੀ ਦੀਆਂ ਇੱਥੇ ਟੈਂਕੀਆਂ ਬਣੀਆਂ, ਅੱਜ ਵੀ ਬੋਲਦੀਆਂ ਮੂੰਹ, ਅੱਜ ਵੀ ਉਹ ਲੋਹਾ ਉਵੇਂ ਪਿਆ, ਗਾਰਡਰ ਉਵੇਂ ਪਿਆ, ਸਾਰਾ ਕੁਝ ਉਵੇਂ ਪਿਆ। ਜਿਹੜੇ ਨਵੇਂ ਕੁਆਟਰ ਬਣੇ ਉਹ ਸਾਰੇ ਢਹਿ ਗਏ। ਅੱਜ ਜਿਵੇਂ ਆਹ ਦੀਵਾਰਾਂ ਦੇਖੋ, ਸਾਰੀਆਂ ਢਹਿ ਗਈਆਂ, ਨਵੀਆਂ ਬਣੀਆਂ ਹੋਈਆਂ, ਪੁਰਾਣੀਆਂ ਤੋੜ ਦਿੱਤੀਆਂ ਗਈਆਂ। ਇਹ ਹੌਲੀ ਹੌਲੀ ਜਿਹੜੀ ਵਿਰਾਸਤ ਹੈ ਖਤਮ ਹੋ ਰਹੀ ਹੈ। ਆ ਸਾਹਮਣੇ ਰੇਲਵੇ ਇੰਸਟੀਚਿਊਟ ਹੈ, ਜਿੱਥੇ ਲੋਕ ਅਹ, ਆਪਣਾ ਰੇਲਵੇ ਇੰਸਟੀਚਿਊਟ ਤਾਂ ਇਹ ਸਾਹਮਣੇ ਅਹ, ਰੇ- ਰੇਲਵੇ ਦਾ ਅਧਿਕਾਰੀ ਵਿਸ਼ਰਾਮ ਗ੍ਰਹਿ, ਇੱਥੇ ਬੰਦ, ਇੱਥੇ ਜਿਹੜੇ ਗਾਰਡ ਹੁੰਦੇ ਜਾਂ ਅੰਗਰੇਜ਼ ਹੁੰਦੇ ਇੱਥੇ ਰੈਸਟ ਕਰਦੇ ਹੁੰਦੇ। ਇਹ ਛੱਤਾਂ ਅੱਜ ਵੀ ਉਵੇਂ ਮੁਕੰਮਲ ਤੇ ਉਵੇਂ ਵਿਸਤਾਰ ਚ ਪਈਆਂ। ਜਿਹੜੀ ਠੰਡੀ ਸੜਕ ਦੇ ਵਿੱਚ ਚੱਲਦੇ ਚੱਲਦੇ ਜਦੋਂ ਆਪਾਂ ਇੱਧਰ ਨੂੰ ਨਿਕਲਦੇ ਹਾਂ, ਜੇ ਪਾਣੀ ਦੀਆਂ ਡਿੱਗੀਆਂ ਬਣੀਆਂ ਹੋਈਆਂ, ਅੰਗਰੇਜ਼ਾਂ ਦੀ ਉਸ ਟਾਈਮ ਦੀ ਸੋਚ ਸੀ ਵੀ ਉਸ ਟਾਈਮ ਤੇ ਵੀ ਪਾਣੀ ਆਉਂਦਾ ਸੀ। ਇੱਥੇ ਇੱਕ ਖਾਲਾ ਜਾਂਦਾ ਹੁੰਦਾ ਸੀ ਨਾਲ ਨਾਲ, ਖਾਲਾ ਪੰਜ ਸੱਤ ਫੁੱਟ ਦਾ, ਉੱਥੋਂ ਪਾਣੀ ਜਿਹੜਾ ਉਹਦੇ ਅੰਦਰ ਜਾਂਦਾ ਸੀ। ਉਹ ਉਸ ਟਾਈਮ ਤੇ ਵੀ ਉਹਨੂੰ ਫਿਲਟਰ ਕੀਤਾ ਜਾਂਦਾ ਸੀ। ਹੁਣ ਤਾਂ ਹੁਣ ਪਤਾ ਲੱਗਿਆ ਨਾ ਫਿਲਟਰ ਕੀ ਚੀਜ਼ ਹੈ, ਉਸ ਟਾਈਮ ਤੇ ਫਿਲਟਰ ਕੀਤਾ ਜਾਂਦਾ ਸੀ। ਬਠਿੰਡੇ ਦੀਆਂ ਟ੍ਰੇਨਾਂ ਰਾਹੀਂ ਪਾਣੀ ਕੋਟਕਪੂਰਾ, ਮੁਕਤਸਰ, ਫਿਰੋਜ਼ਪੁਰ ਤੱਕ ਜਾਂਦਾ ਸੀ ਪੀਣ ਲਈ ਪਾਣੀ। ਉਸ ਟਾਈਮ ਤੇ ਮੇਰੀ ਹੋਸ਼ ਦੀ ਗੱਲ ਹੈ ਕਿ ਪੀਪਿਆਂ ਰਾਹੀਂ ਪਾਣੀ ਬਾਜ਼ਾਰ ਇੱਥੇ ਸਪਲਾਈ ਕੀਤਾ ਜਾਂਦਾ ਸੀ ਪਰਲੇ ਪਾਸੇ, ਜਿਹੜਾ ਪੱਚੀ ਪੈਸੇ ਪੀਪਾ ਹੁੰਦਾ ਸੀ। ਤੇ ਬੰਦਾ ਮੇਰੇ ਦੇਖੋ ਦੇਖ ਜਿਹੜੇ ਦੋ ਚਾਰ ਪੀਪੇ ਰੱਖ ਲੈਂਦਾ ਸੀ ਰੱਸਿਆਂ ਦੇ ਨਾਲ, ਜੀ ਬੱਗੀ ਬਣਦੀ ਹੈ, ਐ ਸਪਲਾਈ ਕਰਦਾ। ਤੇ ਲੋਕ ਦੂਰੋਂ ਦੂਰੋਂ, ਅੱਜ ਜਿਹੜੀ ਜਿਹੜੀ ਸਾਹ ਦੀ ਬਿਮਾਰੀ ਹੈ, ਇਹਦੇ ਲਈ ਲੋਕ ਅੱਜ ਤਾਂ ਡਾਕਟਰਾਂ ਕੰਨੀ ਭੱਜਦੇ ਆ, ਉਸ ਟਾਈਮ ਤੇ ਸਟੇਸ਼ਨ ਕੰਨੀ ਭੱਜਦੇ ਹੁੰਦੇ ਸੀ, ਕਿਉਂਕਿ ਜਿਹੜੇ ਭਾਫ ਦੇ ਇੰਜਨ ਚੱਲਦੇ ਸੀ, ਉਹ ਭਾਫ ਦਾ ਜਿਹੜਾ ਪਾਣੀ ਹੁੰਦਾ ਸੀ ਉਹ ਸਾਹ ਦੇ ਲਈ ਬਹੁਤ ਤਕੜਾ ਹੁੰਦਾ ਸੀ। ਉਸ ਟਾਈਮ ਤੇ ਕੋਲਾ ਸੀਗਾ, ਕੋਲੇ ਦੇ ਨਾਲ ਵਾਤਾਵਰਨ ਸਵੱਛ ਸੀ, ਪ੍ਰਦੂਸ਼ਣ ਨਹੀਂ ਸੀ ਜਿਵੇਂ ਅੱਜ ਪੈਟਰੋਲ ਦਾ ਪ੍ਰਦੂਸ਼ਣ ਲਾ ਲਓ ਜਾਂ ਉਹ ਹੈ। ਮੇਰਾ ਕਹਿਣ ਦਾ ਮਤਲਬ ਵੀ ਅੰਗਰੇਜ਼ਾਂ ਦੇ ਵਿੱਚ ਤੇ ਸਾਡੇ 'ਚ ਜ਼ਮੀਨ ਆਸਮਾਨ ਦਾ ਅੰਤਰ ਹੈ। ਉਸ ਟਾਈਮ ਤੇ ਕਰਪਸ਼ਨ ਨਹੀਂ ਸੀ, ਅੱਜ ਕਰਪਸ਼ਨ ਜ਼ੋਰਾਂ ਤੇ। ਇਹ ਕਰਪਸ਼ਨ ਦਾ ਮੈਂ ਤਾਂ ਕਹਿ ਰਿਹਾ ਕਿਉਂਕਿ ਜਿਹੜਾ ਉਹਨਾਂ ਦੇ ਟਾਈਮ ਦਾ ਬਣਾਇਆ ਹੋਇਆ, ਚਾਹੇ ਉਹ ਲੱਕੜ ਹੈ, ਚਾਹੇ ਉਹ ਗਾਰਡਰ ਹੈ, ਚਾਹੇ ਉਹ ਜੋ ਵੀ, ਅੱਜ ਉਵੇਂ ਤੇ ਉਵੇਂ ਪਿਆ, ਤੇ ਜਿਹੜੇ ਉਦੋਂ ਬਾਅਦ ਬਣੇ ਤਿੰਨ ਤਿੰਨ ਵਾਰੀ ਢਹਿ ਕੇ ਬਣ ਚੁੱਕੇ।
ਨਾਚ ਘਰ ਦੀ ਗੱਲ ਕਰ ਲਈ ਆਪਾਂ, ਠੰਡੀ ਸੜਕ ਦੀ, ਇਸ ਤੋਂ ਇਲਾਵਾ ਹੋਰ ਹੋਰ ਕਿਹੜੀ ਕਿਹੜੀ ਚੀਜ਼ਾਂ ਜਿਹੜੀ ਅੱਜ ਅੰਗਰੇਜ਼ ਛੱਡ ਕੇ ਚਲੇ ਗਏ ਨੇ ਪਰ ਅੱਜ ਵੀ ਮੌਜੂਦ ਹੈ?
ਹੋਰ ਇਹਨਾਂ ਦਾ ਇੱਕ ਰੇਲਵੇ ਜਨਰਲ ਆਫਿਸ ਹੈ ਇੱਥੇ, ਉਹ ਅਠਾਰਾਂ ਸੌ ਕੁਛ ਦੇ ਦਾ ਬਣਿਆ ਹੋਇਆ, ਤੇ ਆਹ ਜਿਹੜਾ ਪਲੇਟਫਾਰਮ ਹੈ ਅਠਾਰਾਂ ਸੌ ਅਠਾਰਾਂ ਚ ਬਣਿਆ ਸੀ।
ਅੰਗਰੇਜ਼
ਅਜੇ ਉੱਤੇ ਨੀਂਹ ਪੱਥਰ ਰੱਖੇ ਹੋਏ ਇਹਨਾਂ ਦੇ। ਤੇ ਹੁਣ ਕੋਈ ਇਹੋ ਜਿਹਾ ਟਾਈਮ ਹੈ, ਮੈਂ ਤਾਂ ਕਹਿੰਦਾ ਵੀ ਸਾਰੇ ਜਿੰਨੇ ਵੀ ਇਹ ਯਾਦਾਂ ਹੀ ਹੈ, ਇਹ ਹੁਣ ਬਹੁਤ ਜਲਦੀ ਢਾਹ ਕੇ ਇਹਨੂੰ ਨਵਾਂ ਬਣਾਇਆ ਜਾ ਰਿਹਾ, ਪੰਜ ਸੌ ਕਰੋੜ ਰੁਪਏ ਲੱਗ ਰਿਹਾ। ਆ ਚਰਚ ਹੈ, ਇਹ ਸਭ ਤੋਂ ਪੁਰਾਣੀ ਹੈ। ਇਹ ਇਹ ਜਿਹੜਾ ਸਾਰੀ ਜਗ੍ਹਾ ਸੀ ਨਾ, ਇਹ ਗ੍ਰੀਨ ਉਜਾੜ ਸੀ, ਯਾਨੀ ਕਿ ਅੰਗਰੇਜ਼ਾਂ ਦਾ ਸੀ, ਤੇ ਇਹ ਤੋਂ ਬਾਅਦ ਰੇਲਵੇ ਨੇ ਕਹਿਤਾ ਸਾਡੀ ਹੈ। ਇੱਧਰਲੇ ਪਾਸੇ ਜਿੱਥੇ ਓਵਰਬ੍ਰਿਜ ਬਣਿਆ ਹੋਇਆ, ਉਹਦੇ ਨਾਲ ਇਹਨਾਂ ਦਾ ਸ਼ਵ ਗ੍ਰਹਿ ਸੀ ਜਿੱਥੇ ਦਫਨਾਏ ਜਾਂਦੇ ਸੀ ਬੰਦੇ। ਇਹ ਸਾਰਾ ਸਿਸਟਮ ਸੀ। ਆ ਸਾਰੇ ਟਿੱਬੇ ਸੀ, ਪਰਸਰਾਮ ਨਗਰ, ਪ੍ਰਤਾਪ ਨਗਰ, ਜਿਹੜੀ ਅੱਜ ਘਣੀ ਘਣੀ ਆਬਾਦੀ ਬਣੀ ਪਈ ਹੈ, ਇੱਥੇ ਟਿੱਬੇ ਸੀ। ਮੇਰੇ ਦੇਖੋ ਦੇਖਾ ਇਕਹੱਤਰ ਦੀ ਲੜਾਈ ਵੇਲੇ ਲੋਕਾਂ ਨੇ ਇੱਧਰ ਆ ਕੇ ਟਿੱਬਿਆਂ ਦੇ ਵਿੱਚ ਖੱਡੇ ਪੱਟ ਕੇ ਇੱਥੇ ਵਿੱਚ ਰਹੇ ਸੀ।
ਇੱਕ ਸਟੇਸ਼ਨ ਬਣਿਆ ਹੈਗਾ ਆਪਣਾ, ਪਲੇਟਫਾਰਮ ਇਧਰੋਂ ਸ਼ੁਰੂ ਹੁੰਦਾ ਹੈ, ਇੱਕ ਨੰਬਰ ਸ਼ਹਿਰ ਵਾਲੇ ਪਾਸੋਂ ਹੋਣਾ ਚਾਹੀਦਾ, ਪਰੰਤੂ ਇੱਧਰਲੇ ਪਾਸੇ ਹੁੰਦਾ ਜਿਹੜਾ ਕਿ ਲਾਈਨੋਂ ਪਾਰ, ਤੇ ਉਹ ਕਾਰਨ
ਕਾਰਨ ਇਹ ਸੀ, ਜਿਹੜਾ ਸਟੇਸ਼ਨ ਦੇ ਕੋਲੇ ਆਪਣਾ ਕਿਲ੍ਹਾ ਸਾਹਿਬ ਹੈ, ਕਿਲ੍ਹਾ ਸਾਹਿਬ ਦੇ ਪਿਛਲੇ ਪਾਸੇ ਪੁੱਜਾਂ ਵਾਲਾ ਮਹੱਲਾ ਵੱਜਦਾ ਸੀ। ਅਠਾਰਾਂ ਸੌ ਅੱਠ ਦੀ ਗੱਲ ਹੈ ਸ਼ਾਇਦ, ਉਸ ਟਾਈਮ ਤੇ ਉਹ ਏਰੀਆ ਵਸਿਆ ਸੀ, ਉਹ ਬੰਦ ਹੁੰਦਾ ਸੀ। ਜਿਹੜੀ ਆਬਾਦੀ ਸੀ ਸਾਰੀ ਰੇਲਵੇ ਦੇ ਲਾਈਨਾਂ ਦੇ ਨਾਲ ਨਾਲ ਸੀ, ਅੰਗਰੇਜ਼ ਇੱਧਰ ਰਹਿੰਦੇ ਸੀ। ਇਹ ਇਸ ਕਰਕੇ ਜਿਹੜਾ ਪਲੇਟਫਾਰਮ ਇੱਧਰੋਂ ਸ਼ੁਰੂ ਹੁੰਦਾ ਸੀ, ਤਾਂ ਇੱਧਰੋਂ ਸ਼ੁਰੂ ਹੁੰਦਾ ਸੀ ਕਿਉਂਕਿ ਲੋਕ ਇੱਧਰੋਂ ਹੀ ਜਾਂਦੇ ਸੀਗੇ, ਤੇ ਜਿੰਨੇ ਵੀ ਕੁਆਟਰ ਸੀ ਰੇਲਵੇ ਦੇ ਇੱਧਰ ਹੀ ਸੀਗੇ, ਰੇਲਵੇ ਦੀਆਂ ਸਾਰੀਆਂ ਚੀਜ਼ਾਂ ਇੱਧਰ ਸੀ। ਆਬਾਦੀ ਤਾਂ ਹੋਰ ਕਿਤੇ ਹੈ ਹੀ ਨਹੀਂ ਸੀ, ਆਬਾਦੀ ਤਾਂ ਕਿਤੇ ਹੋਰ ਹੈ ਹੀ ਨਹੀਂ ਸੀ। ਆਬਾਦੀ ਸਿਰਫ ਇੱਡੇ ਨੇੜੇ ਨੇੜੇ ਸੀ, ਆਬਾਦੀ ਦੂਰ ਨਹੀਂ ਸੀ। ਆ ਜਿਹੜਾ ਹੁਣ ਕਿਲ੍ਹਾ ਬਣਿਆ ਹੋਇਆ ਆ, ਜਿੱਥੇ ਆਪਾਂ ਹੁਣ ਖੜੇ ਆ, ਇੱਥੇ ਦਰਿਆ ਵਹਿੰਦਾ ਹੁੰਦਾ ਸੀ, ਸਤਲੁਜ ਦਰਿਆ, ਜਿਹੜਾ ਇਸ ਵੇਲੇ ਫਿਰੋਜ਼ਪੁਰ ਚਲਾ ਗਿਆ, ਸੌ ਫੁੱਟ ਦੇ ਸੌ ਕਿਲੋਮੀਟਰ ਦੂਰ ਚਲਾ ਗਿਆ। ਇੱਥੇ ਕਿਲ੍ਹੇ ਜਿਹੜੇ ਹਮੇਸ਼ਾ ਦਰਿਆ ਦੇ ਕਿਨਾਰੇ ਬਣਦੇ ਸੀ, ਐਸੇ ਕਰਕੇ ਇੱਥੇ ਰਜ਼ੀਆ ਸੁਲਤਾਨ ਨੇ ਛਲਾਂਗ ਮਾਰੀ। ਇਹ ਪੁਰਾਣੇ ਇਤਿਹਾਸ ਆ, ਜਿਹਦੇ ਨੌਜਵਾਨ ਪੀੜ੍ਹੀ ਨੂੰ ਨਹੀਂ ਪਤਾ ਤਾਂ ਆਪਦਾ ਕਲਚਰ ਹੀ ਭੁੱਲ ਗਏ, ਕਿਉਂਕਿ ਜਿਵੇਂ ਰਿਸ਼ਤੇ ਖਤਮ ਹੋ ਰਹੇ ਉਵੇਂ ਕਲਚਰ ਤਾਂ ਬਹੁਤ ਦੂਰ ਦੀਆਂ ਗੱਲਾਂ, ਜਦੋਂ ਅਸੀਂ ਰਿਸ਼ਤੇ ਹੀ ਭੁੱਲ ਗਏ ਆਪਦੇ, ਚਾਚੇ ਤਾਏ ਮਾਮੇ ਮੁੰਮੇ ਸਭ ਖਤਮ ਹੋ ਰਹੇ ਆ। ਹੁਣ ਤਾਂ ਮੈਨੂੰ ਲੱਗਦਾ ਥੋੜ੍ਹੇ ਜਿਹੇ ਟਾਈਮ ਬਾਅਦ, ਮੈਂ ਹੁਣ ਇੱਕ ਵਿਚਾਰ ਕਰੀ ਜਾਂਦਾ ਖੜ੍ਹਿਆ ਖੜ੍ਹਿਆ, ਮੈਂ ਇੱਕ ਮੁੰਡੇ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਕਿਉਂ ਨਾ ਆਪਾਂ ਇੱਕ ਖੋਲ੍ਹ ਲਈਏ ਦਫ਼ਤਰ। ਕਹਿੰਦਾ ਕਾਹਦਾ? ਮੈਂ ਕਿਹਾ ਰਿਸ਼ਤੇਦਾਰ ਕਿਰਾਏ ਤੇ ਦੇਣ ਲਈ ਆਪਾਂ ਇੱਕ ਦਫ਼ਤਰ ਖੋਲ੍ਹ ਲਈਏ ਵੀ ਰਿਸ਼ਤੇਦਾਰ ਸਾਡੇ ਤੋਂ ਲੈ ਜਾਇਆ ਕਰੋ, ਚਾਚੇ ਚਾਹੀਦੇ, ਮਾਮੇ ਚਾਹੀਦੇ, ਫੁੱਫੜ ਚਾਹੀਦੇ, ਉਹ ਜਿਹਾ ਇੱਕ ਦਫ਼ਤਰ ਬਣਾਉਣ ਦੀ ਮੇਰੀ ਸਕੀਮ ਹੈ ਵੀ ਸ਼ਾਇਦ, ਕਿਉਂਕਿ ਰਿਸ਼ਤੇ ਤਾਂ ਖਤਮ ਹੋ ਗਏ, ਜਦੋਂ ਅੱਗੇ ਜਾਂਦੇ ਤਾਂ ਰਿਸ਼ਤੇ ਲੋੜ ਪੈਂਦੀ ਹੈ ਵਿਆਹਾਂ ਸ਼ਾਦੀਆਂ ਤੇ, ਉਹ ਹੁਣ ਖਤਮ ਹੋ ਗਏ।
ਬਿਲਕੁਲ ਸਹੀ ਹੈ ਤੁਹਾਡੀ ਗੱਲ। ਜੇ ਹੁਣ ਦੀ ਗੱਲ ਕੀਤੀ ਜਾਵੇ ਆਬਾਦੀ ਜਿਹੜੀ ਕਿ ਪਰਸਰਾਮ ਨਗਰ, ਲਾਈਨੋਂ ਪਾਰ, ਪ੍ਰਤਾਪ ਨਗਰ, ਕਿੰਨੇ ਏਰੀਏ ਪੈਂਦੇ ਤੇ ਕਿੰਨੀ ਆਬਾਦੀ ਹੈ?
ਇਹ ਜਿਹੜੀ ਆਬਾਦੀ ਹੈ ਨਾ, ਇਹ ਸਾਰੀ ਬੈਲਟ ਦੇ ਅੰਦਰ ਲਾਈਨਾਂ ਤੋਂ ਉਰਲਾ, ਜਿਵੇਂ ਕਹਿ ਦਿੰਦੇ ਆ ਲਾਈਨਾਂ ਦਾ ਉਰਲਾ ਪਾਸਾ, ਲਾਈਨਾਂ ਦਾ ਉਰਲਾ ਪਾਸਾ ਐਕਚੁਅਲੀ ਪਰਲਾ ਸ਼ਹਿਰ ਜਿਹਨੂੰ ਕਹਿੰਦੇ ਆ ਅਸੀਂ। ਇਹ ਲਾਈਨਾਂ ਦਾ ਜਿਹੜਾ ਪੁਰਾਣਾ ਹਿੱਸਾ ਹੈ, ਇੱਧਰਲੇ ਪਾਸੇ ਅਠਾਰਾਂ ਵਾਰਡ ਪੈਂਦੇ ਆ। ਇੱਧਰ ਘੱਟੋ ਘੱਟ ਬਾਹਲਾ ਨਹੀਂ ਮੇਰੇ ਖਿਆਲ ਪੈਂਤੀ ਚਾਲੀ ਬਸਤੀਆਂ ਪੈਂਦੀਆਂ, ਆਲਮ ਬਸਤੀ, ਪ੍ਰਤਾਪ ਨਗਰ, ਜੋਗੀ ਨਗਰ, ਹੰਸ ਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਢਿੱਲੋਂ ਕਲੋਨੀ, ਜਨਤਾ ਨਗਰ, ਹਾਂਜੀ ਅਰਜਨ ਨਗਰ, ਆਪਣਾ ਸੁਰਗਪੀਰ ਰੋਡ, ਰੇਲਵੇ ਕਲੋਨੀ, ਅਮਰਪੁਰਾ ਬਸਤੀ, ਲਾਲ ਸਿੰਘ ਬਸਤੀ, ਇਹ ਸਾਰੀਆਂ ਬਸਤੀਆਂ ਇੱਧਰ ਹੈ। ਅੱਜ ਵੀ ਜੇ ਤੁਸੀਂ ਸ਼ਹਿਰ ਕੰਨੀ ਦੇਖੋ ਨਾ, ਜਿਵੇਂ ਅੱਜ ਕਹਿ ਰਹੇ ਵੀ ਅਸੀਂ ਦਰਖਤ ਲਾਉਂਦੇ ਹਾਂ, ਬਹੁਤ ਵਧੀਆ ਗੱਲ ਹੈ ਦਰਖਤ ਲਾਉਣਾ, ਸਾਰਿਆਂ ਨੂੰ ਲਾਉਣਾ ਚਾਹੀਦਾ, ਜਿਹੜੇ ਵੀ ਲਾ ਰਹੇ ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ, ਬਹੁਤ ਵਧੀਆ ਗੱਲ ਹੈ। ਤੁਸੀਂ ਆ ਪਿੱਛੇ ਨਿਗਾਹ ਮਾਰੋ, ਅੱਜ ਇਹ ਹਰਿਆਵਲ ਬਠਿੰਡੇ 'ਚ ਜੇ ਤੁਸੀਂ ਸਰਚ ਲਾਈਟ ਮਾਰੋਗੇ ਨਾ, ਸਭ ਤੋਂ ਜ਼ਿਆਦਾ ਹਰਿਆਲ ਹਰਿਆਵਲ ਰੇਲਵੇ ਦੇ ਇੱਧਰਲੇ ਪਾਸੇ।
ਜੇ ਹੁਣ ਦੀ ਗੱਲ ਕੀਤੀ ਜਾਵੇ, ਅੰਗਰੇਜ਼ਾਂ ਦੇ ਟਾਈਮ ਤੇ ਕਾਫੀ ਕਾਫੀ ਅ, ਪੁਰਾਣੀਆਂ ਬਿਲਡਿੰਗ ਦੀ ਗੱਲ ਕੀਤੀ ਜਾਵੇ, ਚਰਚ ਦੀ, ਪਾਣੀ ਦੀ ਟੰਕੀ ਦੀ, ਨਾਚ ਘਰ ਦੀ, ਇਹਦੀ ਸੰਭਾਲ ਕਿਉਂ ਨਹੀਂ ਹੋ ਰਹੀ ਗੀ ਜੀ? ਜੇ ਗੱਲ
ਇਹ ਸੰਭਾਲ ਹੈ ਨਾ ਜੀ, ਜਿਹੜੀ ਸੰਭਾਲਣ ਵਾਲੀ ਚੀਜ਼ ਸੀ। ਜਿਹੜੇ ਨਵੇਂ ਬੰਦੇ ਆਉਂਦੇ ਆ, ਉਹ ਕਹਿੰਦੇ ਵੀ ਅਸੀਂ ਇਹਨੂੰ ਉਸਾਰੀ ਕਰਨੀ ਹੈ, ਖਾਣ ਦਾ ਤਰੀਕਾ ਹੈ।
ਕਿਹਦੇ ਅੰਡਰ ਕਿਹਦੇ ਆ?
ਇਹ ਰੇਲਵੇ ਦੇ ਆ। ਰੇਲਵੇ ਤਾਂ ਰੇਲਵੇ ਜਿੰਨਾ ਕਰਪਸ਼ਨ ਤਾਂ ਕਿਤੇ ਹੈ ਹੀ ਨਹੀਂ। ਇੱਥੇ ਸਰੇਆਮ ਚਾਰ ਨੰਬਰ, ਤਿੰਨ ਨੰਬਰ ਦੀ ਇੱਟ ਪਈ ਹੁੰਦੀ ਹੈ ਸੜਕ ਤੇ, ਕੋਈ ਬੋਲਦਾ ਨਹੀਂ। ਉੱਤੇ ਸੀਮੈਂਟ ਠੋਕਦੇ ਨੇ, ਜਿਹੜੀ ਮਰਜ਼ੀ ਇੱਟ ਪੱਟ ਲਓ। ਆ ਪਈ ਹੈ ਇੱਟ ਤੁਹਾਡੇ ਸਾਹਮਣੇ ਦੇਖੋ, ਉਹ ਨਜ਼ਰ ਆ ਰਹੀ ਹੈ। ਤਿੰਨ ਨੰਬਰ ਦੀ ਇੱਟ ਹੈ, ਕੋਈ ਚਾਰ, ਕੋਈ ਬੋਲਦਾ ਹੀ ਨਹੀਂ, ਕਿਉਂਕਿ ਇੱਥੋਂ ਜਿਹੜੇ ਅਫਸਰ ਆ ਬਾਹਰੋਂ ਆਉਂਦੇ ਆ।
ਕਾਰਨ?
ਇਹਨਾਂ ਦਾ ਜਿਹੜਾ ਹੈੱਡ ਆਫਿਸ ਆ ਉਹ ਜਲੰਧਰ ਹੈ, ਉਹ ਸੌਰੀ ਅੰਬਾਲੇ ਜਾਂ ਦਿੱਲੀ ਹੈ। ਉੱਥੋਂ ਤੱਕ ਕੋਈ ਅਪਰੋਚ ਕਰਦਾ ਨਹੀਂ। ਅਗਲਾ ਕਹਿੰਦਾ ਮੈਂ ਕਾਹਨੂੰ ਟਾਈਮ ਖਰਾਬ ਕਰਾਂ, ਅੱਜ ਕੱਲ੍ਹ ਟਾਈਮ ਹੀ ਹੈ ਨਹੀਂ ਕਿਸੇ ਕੋਲ। ਕਹਿਣ ਦਾ ਮੇਰਾ ਭਾਵ ਹੈ ਵੀ ਜਿਹੜਾ ਅੰਗਰੇਜ਼ ਸੀ, ਸਾਡੇ ਨਾਲੋਂ ਅੰਗਰੇਜ਼ ਬਹੁਤ ਚੰਗੇ ਸੀ। ਜਿਹੜੇ ਅੰਗਰੇਜ਼ਾਂ ਨੂੰ ਸੰਤਾਲੀ ਵੇਲੇ ਲੜਾਈ ਕਰਕੇ ਕੱਢਿਆ ਗਿਆ ਇੱਥੋਂ, ਤੇ ਉਹ ਅੰਗਰੇਜ਼ਾਂ ਨੂੰ ਅਸੀਂ welcome ਕਰਨ ਲਈ ਹਿੰਦੁਸਤਾਨ ਦੇ ਅੰਦਰ ਲਿਆ ਰਹੇ ਹਾਂ। ਵੱਡੀਆਂ ਵੱਡੀਆਂ ਫੈਕਟਰੀਆਂ, ਇੰਡਸਟਰੀਆਂ ਇਹ ਖੋਲ੍ਹ ਰਹੇ ਆ। ਇਹਨਾਂ ਹੁਣ ਲਿਆ ਰਹੇ ਆ, ਪਹਿਲਾਂ ਅਸੀਂ ਭਜਾਏ। ਤੇ ਅੱਜ ਵੀ ਜਿਹੜੇ ਅੰਗਰੇਜ਼ ਹੈ ਉਹ ਇੱਕ ਇੰਜੋਏ, ਅਸੀਂ ਅਸੀਂ ਲੋਕ ਤਾਂ ਜਿਹੜੀ ਅਹ, ਜੀਵਨ ਦੀ ਦੌੜ ਆ ਉਹਦੇ ਵਿੱਚ ਪੈ ਗਏ, ਭੱਜਾ ਭਜਾਈ ਚ ਭੱਜਾ ਭਜਾਈ ਚ ਪੈ ਗਏ ਅਸੀਂ, ਉਹਦੇ ਉਹਦੇ ਭੱਜਾ ਭਜਾਈ ਚ ਪੈ ਗਏ ਆ, ਕਿਉਂਕਿ ਅੰਗਰੇਜ਼ ਅੱਜ ਵੀ ਸ਼ਨੀ ਤੇ ਐਤਵਾਰ ਕੰਮ ਨਹੀਂ ਕਰਦੇ। ਅਸੀਂ ਤਾਂ ਦਿਨ ਰਾਤ ਲੱਗੇ ਪਏ ਆ, ਜਿਵੇਂ ਅ, ਭਾਰ ਢੋਣਾ ਹੁੰਦਾ ਉਵੇਂ ਲੱਗੇ ਹੋਏ ਆ, ਉਵੇਂ ਚੱਲੀ ਜਾਂਦਾ। ਕਹਿਣ ਦਾ ਮੇਰਾ ਮਤਲਬ ਹੈ ਵੀ ਅੰਗਰੇਜ਼ ਸਾਡੇ ਨਾਲੋਂ ਹਜ਼ਾਰ ਦਰਜੇ ਚੰਗੇ ਸੀ ਅ, ਸੱਚਾਈ 'ਚ।
ਬਿਲਡਿੰਗ ਹਜੇ ਵੀ ਹੈ ਰੇਲਵੇ ਗਰਾਊਂਡ 'ਚ, ਦੇਖੀ ਹੋਊਗੀ ਤੁਸੀਂ ਵੀ, ਤੁਹਾਡੇ ਵੀ ਧਿਆਨ 'ਚ ਹੋਊਗੀ। ਉਹਦੇ ਵਿੱਚ ਅੱਜ ਦੇ ਟਾਈਮ ਦੀ ਗੱਲ ਕਰੀਏ, ਰਾਮਲੀਲਾ ਚੱਲਦੀ ਹੈ, ਪਰ ਉਹਦੇ ਵਿੱਚ ਚੀਜ਼ਾਂ ਜਿਹੜੀਆਂ ਕਿ ਪੁਰਾਣੀਆਂ ਪਈਆਂ ਹਜੇ ਵੀ।
ਉਹ ਰੇਲਵੇ ਕਲੱਬ ਹੈ ਜਿਹੜਾ ਰੇਲਵੇ ਕਲੱਬ, ਉੱਥੇ ਹੁਣ ਕੋਈ ਤੁਹਾਨੂੰ ਸ਼ਾਇਦ ਹੁਣ ਭੁਲੇਖਾ ਲੱਗ ਗਿਆ। ਜਿਹੜੇ ਵੀ ਉੱਥੇ ਕੋਈ ਪੁਰਾਣੇ ਬੰਦੇ ਜਿਹੜੇ ਇੱਥੇ ਪਹਿਲਾਂ ਸੈਕਟਰੀ ਸੀਗੇ, ਉਹਨਾਂ ਨੇ ਉੱਥੋਂ ਸਾਰਾ ਸਮਾਨ ਹੀ ਚੱਕ ਕੇ ਵੇਚ
ਕਾਰਨ?
ਕਾਰਨ ਘਰ ਭਰਨੇ ਸੀ। ਕਰਪਸ਼ਨ ਦੀ ਗੱਲ ਕਰ ਰਿਹਾ ਨਾ ਮੈਂ। ਜਿਹੜੇ ਪੁਰਾਣੇ ਟਾਈਮ ਦੇ ਅੰਗਰੇਜ਼ਾਂ ਦੀ ਇੱਥੇ ਫਿਲਮਾਂ ਦਿਖਾਈਆਂ ਜਾਂਦੀਆਂ ਸੀ, ਇੱਥੇ ਫਿਲਮ ਦਿਖਾਉਂਦੇ ਛੋਟੇ ਛੋਟੀਆਂ। ਸਿਨੇਮੇ ਹਾਲ ਤਾਂ ਹੁਣ ਆਏ ਆ ਨਾ, ਜਾਂ ਮੋਬਾਈਲ ਤਾਂ ਹੁਣ ਆਏ ਆ। ਪਹਿਲਾਂ ਗਲੀਆਂ ਦੇ ਵਿੱਚ ਗਲੀਆਂ ਦੇ ਵਿੱਚ ਦਿਖਾਇਆ ਜਾਂਦਾ ਸੀ, ਉੱਥੇ ਫਿਲਮਾਂ ਦਿਖਾਉਂਦਾ ਸੀ, ਪ੍ਰੋਜੈਕਟਰ ਚੱਲਦਾ ਸੀ, ਪ੍ਰੋਜੈਕਟਰ ਤੇ ਫਿਲਮ ਦਿਖਾਈ ਜਾਂਦੀ ਸੀ।
ਸਿਨੇਮਾ ਹਾਲ ਸੀਗਾ ਕਹਿਣ।
ਮੈਂ ਵੀ ਦੇਖਦਾ ਰਿਹਾ ਛੋਟਾ ਹੁੰਦਾ ਉਦੋਂ, ਜਿਵੇਂ ਮੰਨ ਲਓ ਕਦੇ ਧੁੱਪ ਤੇ ਕਦੇ ਛਾਂ। ਕਹਿਣ ਦਾ ਮਤਲਬ ਹੈ ਵੀ ਜਦੋਂ ਟਾਈਮ ਤੇ ਇੱਥੇ ਜਦੋਂ ਤਾਂ ਹੀ ਅੰਗਰੇਜ਼ ਰਹੇ, ਇਹਦੀ ਦੇਖਭਾਲ ਪੂਰੀ ਰਹੀ। ਜਦੋਂ ਲ- ਹਿੰਦੁਸਤਾਨ ਦੇ ਅਫਸਰਾਂ ਦੇ ਹੱਥ 'ਚ, ਮੈਂ ਸਾਰੇ ਅਫਸਰਾਂ ਨੂੰ ਨਹੀਂ ਕਹਿ ਰਿਹਾ, ਕੁਝ ਅਫਸਰਾਂ ਦੇ ਹੱਥ ਆਈ ਜਿਨ੍ਹਾਂ ਨੇ ਇਹਦੀ ਮੇਨਟੇਨੈਂਸ ਹੀ ਨਹੀਂ ਕਰਨ ਦੀ ਕੋਸ਼ਿਸ਼ ਕੀਤੀ, ਬਕਾਇਦਾ ਇਹਨੂੰ ਤੋੜਿਆ ਗਿਆ। ਜੇ ਹੁਣ ਸਟੇਸ਼ਨ ਨੂੰ ਤੋੜ ਕੇ ਪੰਜ ਸੌ ਕਰੋੜ ਰੁਪਏ ਲਾਇਆ ਜਾ ਰਿਹਾ, ਪੁਰਾਣਾ ਤਾਂ ਹਿੱਸਾ ਖਤਮ ਹੋ ਜਾਊਗਾ ਨਾ। ਜਦੋਂ ਇੰਜਣ ਉਹ ਪਿਆਰ ਨਹੀਂ ਰਿਹਾ ਲੋਕਾਂ ਦੇ ਅੰਦਰ, ਉਹ ਸੰਸਕਾਰ ਨਹੀਂ ਰਿਹਾ। ਪੁਰਾਣੇ ਟਾਈਮ ਤੇ ਜਦੋਂ ਟ੍ਰੇਨ ਤੇ ਬੰਦਾ ਜਾਂਦਾ ਆਂਦਾ ਤਾਂ ਉਹਨੂੰ ਉਡੀਕ ਹੁੰਦੀ ਸੀ, ਕੋਈ ਡਾਕੀਆ ਜਾਂ ਡਾਕ ਲਿਆਂਦਾ ਸੀਗਾ, ਡਾਕੀਏ ਦੀ ਉਡੀਕ ਕੀਤੀ ਜਾਂਦੀ ਸੀ। ਹੁਣ ਤਾਂ ਖਤਮ ਹੋ ਗਿਆ, ਮੋਬਾਈਲ ਤੇ ਹੀ ਹਾਈ ਬਾਈ ਚੱਲੀ ਜਾਂਦੀ ਹੈ, ਤੇ ਪਿਆਰ ਵੀ ਖਤਮ ਹੋ ਗਿਆ। ਜਦੋਂ ਇੱਥੇ ਸਟੀਮ ਦਾ ਇੰਜਨ ਆਣਾ ਤੇ ਲੋਕਾਂ ਨੇ ਉੱਥੇ ਖੜੇ ਰਹਿਣਾ, ਸਟੀਮ ਦਾ ਇੰਜਨ ਦੇਖਣ ਜਾਣਾ, ਉਹ ਵੀ ਕਲਚਰ ਖਤਮ ਹੋ ਗਿਆ, ਤਾਂ ਫਿਲਮਾਂ 'ਚ ਹੀ ਰਹਿ ਗਿਆ। ਹੁਣ ਉਹਨਾਂ ਕੋਲੇ ਦੋ ਚਾਰ ਹੈਗੇ ਆ, ਇੱਕ ਜਾਂ ਫਿਰ ਦਿੱਲੀ ਖੜਿਆ ਹੋਇਆ ਬੜੌਦਾ ਹਾਊਸ ਦੇ ਬਾਹਰਲੇ ਪਾਸੇ ਖੜਾ ਹੈ। ਬਸ ਆਹੀ ਚੀਜ਼ਾਂ ਰਹਿ ਗਈਆਂ। ਪਰ ਮੇਰੇ ਹਿਸਾਬ ਨਾਲ ਪੁਰਾਣਾ ਕਲਚਰ ਨੂੰ ਜਿੰਦਾ ਰੱਖਣਾ ਚਾਹੀਦਾ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਸਾਡੇ ਬਜ਼ੁਰਗ ਕੀ ਚੀਜ਼ ਸੀ।
ਹੁਣ ਤਾਂ ਹਾਲਾਤ ਇਹ ਜਿਹੇ ਬਣੇ ਪਏ ਆ, ਉਹ ਜਿਹੜੇ ਘਰੇ ਬਜ਼ੁਰਗ ਬ- ਗੁਜ਼ਰ ਜਾਂਦਾ, ਉਹਦੀ ਫੋਟੋ ਹੀ ਖਿੱਚ ਪਹਿਲੇ ਹੀ ਸੁੱਟ ਦਿੰਦੇ, ਜਿੰਦੇ ਜੀ ਸਾਈਡ ਤੇ ਕਰ ਦਿੰਦੇ।
ਕਿੰਨੀਆਂ ਬਿਲਡਿੰਗਾਂ ਮੰਨ ਲਓ ਅੰਗਰੇਜ਼ ਟਾਈਮ ਤੇ ਬਣੀਆਂ, ਇਹ ਸਾਰੀ ਰੇਲਵੇ ਦੇ ਅੰਡਰ ਹੈਗੀ?
ਹਾਂਜੀ ਹਾਂਜੀ, ਇਹ ਰੇਲਵੇ ਦਾ ਬਹੁਤ ਵੱਡਾ ਏਰੀਆ। ਰੇਲਵੇ ਬੰਦਾ ਤਾਂ ਹੁਣ ਡਿਵੈਲਪਮੈਂਟ ਨਹੀਂ ਕਰਨਾ ਚਾਹੁੰਦਾ, ਚਾਹਵੇ ਤਾਂ ਇੱਥੇ ਦੁਕਾਨਾਂ ਬਣ ਸਕਦੀਆਂ। ਜਿਵੇਂ ਆ ਕੁਆਟਰ ਪੁਰਾਣੇ ਤੋੜ ਤੇ ਨਵੇਂ ਬਣਾਤੇ, ਜਿਹੜੇ ਅੰਗਰੇਜ਼ਾਂ ਵਾਲੇ ਤੋੜ ਕੇ ਉਹ ਤਾਂ ਖੰਡਰ ਬਣਾਤੇ, ਉਹ ਨਸ਼ਿਆਂ ਦਾ ਅੱਡਾ ਬਣ ਗਿਆ, ਤੇ ਜਿਹੜੇ ਨਵੇਂ ਬਣਾਏ ਉਹ ਢਹੀ ਜਾਂਦੇ ਆ। ਦੇਖੋ, ਇੰਨੀ ਜਗ੍ਹਾ ਹੋਣ ਦੇ ਬਾਵਜੂਦ ਇੰਨੀ ਜਗ੍ਹਾ ਹੋਣ ਦੇ ਬਾਵਜੂਦ ਜਿਹੜੇ ਰੇਲਵੇ ਦੇ ਮੁਲਾਜ਼ਮ ਹੈ, ਉਹਨਾਂ ਨੂੰ ਛੋਟੇ ਛੋਟੀਆਂ ਕੁੱਚੀਆਂ ਬਣਾ ਕੇ ਦਿੰਦੇ ਆ ਵੀ ਤੁਹਾਡੇ ਕੋਲ ਜਗ੍ਹਾ ਹੀ ਇੰਨੀ ਪਈ ਹੈ, ਤੁਸੀਂ ਕਿਹੜਾ ਖਰੀਦਣੀ ਹੈ। ਪਤਾ ਨਹੀਂ ਕਿਉਂ ਛੋਟੇ ਛੋਟੇ ਜਿਹੇ ਛੋਟੀ ਛੋਟੀਆਂ ਛੱਤਾਂ ਬਣਾ ਦਿੰਦੇ ਆ ਸੱਤ ਸੱਤ ਅੱਠ ਅੱਠ ਫੁੱਟ ਤੇ। ਇੰਨੀ ਜਗ੍ਹਾ ਪਈ ਹੈ, ਖੁੱਲੇ ਬਣਾ ਕੇ ਦਿਓ ਉਹਨਾਂ ਨੂੰ ਕੁਆਟਰ, ਤਾਂ ਕਿ ਲੋਕ ਰਹਿ ਸਕਣ, ਡਿਵੈਲਪਮੈਂਟ ਕਰ ਸਕਣ। ਪਰ ਉਹ ਹੈ ਹੀ ਨਹੀਂ, ਕੋਈ ਸਿਸਟਮ ਹੀ ਨਹੀਂ।
ਦੱਸਿਆ ਜਾ ਰਿਹਾ ਜਿਹੜੀ ਵੀ ਇਹ ਬਿਲਡਿੰਗਾਂ ਬਣੀਆਂ, ਹਵੇਲੀਆਂ ਬਣੀਆਂ ਅੰਗਰੇਜ਼ਾਂ ਦੇ ਟਾਈਮ ਦੀਆਂ, ਇਹਨਾਂ ਵਿੱਚ ਏਸੀ ਦੀ ਜ਼ਰੂਰਤ ਨਹੀਂ ਪੈਂਦੀ ਸੀਗੀ, ਇੰਨੀ ਗਾਰਡਰ ਵੀ ਇੰਨੇ ਮੌਜੂਦ ਸੀਗੇ।
ਉਹ
ਤੇ ਅੱਜ ਦੀ ਗੱਲ ਕਰੀਏ, ਅੱਜ ਕਰਨ ਖਿੱਚਦੀ ਤਾਂ ਨਾਲ ਦੀ ਨਾਲ ਸਾਲ ਦੋ ਸਾਲਾਂ ਬਾਅਦ ਡਿੱਗ ਜਾਂਦੀ।
ਅੱਜ ਵੀ ਅੱਜ ਵੀ ਜੇ ਤੁਸੀਂ ਇਹਦੇ ਅੰਦਰ ਗਾਰਡਰ ਦੇਖੋਗੇ ਨਾ, ਜਾਂ ਜਿਹੜਾ ਜਨਰਲ ਹਾਊਸ ਬਣਿਆ ਜਾਂ ਤੁਹਾਡਾ ਜਿਹੜੇ ਕੋਈ ਪੁਰਾਣੇ ਦਫ਼ਤਰ ਆ, ਇਹ ਉਹਨਾਂ ਦੇ ਅੰਦਰ ਏਡੇ ਏਡੇ ਗਾਰਡਰ ਦੋ ਦੋ ਫੁੱਟ ਦੇ ਆ, ਅੱਜ ਵੀ ਉਵੇਂ ਹੀ ਆ, ਕੋਈ ਜਰ ਨਹੀਂ ਲੱਗਿਆ। ਆਪਣੇ ਵਾਲੇ ਤਾਂ ਹੁਣ ਤੀਜੇ ਦਿਨ ਜਰ ਲੱਗ ਕੇ ਝੜ ਜਾਂਦੇ ਆ। ਸੀਮੈਂਟ ਮਿਲਾਵਟ, ਹਰ ਚੀਜ਼ 'ਚ ਹੀ ਮਿਲਾਵਟ ਹੈ। ਸਾਡੇ ਤਾਂ ਖਾਣ 'ਚ ਹੀ, ਹਰ ਚੀਜ਼ 'ਚ ਮਿਲਾਵਟ ਹੈ। ਉਹ ਕਈ ਵਾਰੀ ਗੱਲਾਂ ਕਰਦੇ ਆ, ਅਗਲਾ ਕਹਿੰਦਾ ਯਾਰ ਅੰਗਰੇਜ਼ਾਂ ਦੇ ਸਾਡੇ 'ਚ ਕੀ ਅੰਤਰ ਹੈ? ਅੰਤਰ ਇਹ ਹੈ ਵੀ ਪੁਰਾਣੇ ਟਾਈਮ ਤੇ ਅਸੀਂ ਜਿਹੜਾ ਦੁੱਧ ਪੀਂਦੇ ਸੀ, ਉਹਦੇ 'ਚ ਤਾਕਤ ਹੁੰਦੀ ਸੀ, ਹੁਣ ਸਾਨੂੰ ਬਿਮਾਰੀਆਂ ਲੱਗਦੀਆਂ। ਹਰ ਚੀਜ਼ 'ਚ ਮਿਲਾਵਟ ਹੈ। ਜੇ ਸਬਜ਼ੀ 'ਚੋਂ ਨਿਕਲਾਂਗੇ, ਦਵਾਈਆਂ 'ਚ ਫਸ ਜਾਂਗੇ। ਦਵਾਈਆਂ ਮੈਨੂੰ ਲੱਗਦਾ ਨੱਬੇ ਪਚਾਨਵੇਂ ਪਰਸੈਂਟ ਲੋਕ ਦਵਾਈਆਂ ਹੀ ਖਾ ਰਹੇ ਆ। ਉਹਦਾ ਕਾਰਨ ਹੈ ਕਿ ਅਸੀਂ ਅੰਗਰੇਜ਼ਾਂ ਦੀਆਂ ਉਹ ਚੀਜ਼ਾਂ ਜਿਹੜੀਆਂ ਬਣਾਈਆਂ ਸਾਫ਼ ਸਫਾਈਆਂ, ਉਹਨੂੰ ਭੁੱਲ ਗਏ। ਜਿਹੜੇ ਪੁਰਾਣੇ ਸਾਡੇ ਬਜ਼ੁਰਗ ਸੀ, ਉਹਨਾਂ ਦੀਆਂ ਜਿਹੜੀਆਂ ਕੋਈ ਫਸਲਾਂ ਬੀਜਦੀਆਂ ਸੀ, ਉਹ ਵੀ ਅਸੀਂ ਭੁੱਲ ਗਏ। ਹੁਣ ਅਸੀਂ ਸਾਰੇ ਫੈਸ਼ਨ ਦੇ ਦੌਰ 'ਚ ਪੈ ਗਏ, ਕਲੱਬਾਂ 'ਚ ਜਾਣ ਲੱਗੇ ਤੇ ਉਹ ਸਾਰਾ ਕੰਮ ਹੋਇਆ। ਪੁਰਾਣੇ ਟਾਈਮ ਤੇ ਅੱਜ ਜਿਵੇਂ ਇੱਕੋ ਹੀ ਕਲੱਬ ਹੁੰਦਾ ਸੀ, ਇਹਨੂੰ ਕਲੱਬ ਵੀ ਕਹਿ ਦਿੰਦੇ, ਜੋ ਪਰਲੇ ਪਾਸੇ ਕਲੱਬ ਸੀ, ਉਹ ਜਿੱਥੇ ਫਿਲਮਾਂ ਦਿਖਾਉਂਦੇ ਸੀ ਜਾਂ ਕੋਈ ਰਾਮਲੀਲਾ ਉਸ ਟਾਈਮ ਤੇ ਹੁੰਦੀ ਸੀ। ਇਹਦੇ ਅੰਦਰ ਡਾਂਸ ਦੇਖਿਆ ਜਾਂਦਾ ਸੀ। ਪਰਲੇ ਪਾਸੇ ਇਹਨਾਂ ਦਾ ਹੈੱਡ ਆਫਿਸ ਸੀ। ਜਿਹੜੇ ਅੰਗਰੇਜ਼ ਸੀ, ਜੇ ਦੂਜੀ ਅਹ, ਸ਼ਹਿਰ 'ਚ ਜਾਣਾ ਹੁੰਦਾ ਇੱਥੋਂ ਸਟੇਸ਼ਨ ਤੇ ਜਾਂਦੇ ਸੀ। ਰੇਲਵੇ ਕੋਲ ਕਿਹੜਾ ਕੋਈ ਪੈਸਾ ਨਹੀਂ। ਰੇਲਵੇ ਆਏ ਵਾਰੀ ਕਹਿ ਦਿੰਦੇ ਜੀ ਇੰਨੇ ਦੇ ਫਾਇਦੇ ਤੇ ਆਹ ਦਸ ਦਸ ਵਾਟ ਦੀਆਂ ਟੂਪਾਂ ਲਾ ਛੱਡੀਆਂ ਵੀ ਤੁਸੀਂ ਘੱਟੋ ਘੱਟ ਰੋਸ਼ਨੀ ਤਾਂ ਕਰੋ ਯਾਰ ਤੁਹਾਡੀਆਂ ਸੜਕਾਂ। ਇਹ ਇਹ ਸੜਕ ਪੰਤਾਲੀ ਫੁੱਟ ਦੀ ਹੈ। ਹੁਣ ਇਹ ਆਵਾਜਾਈ ਦੇਖੋ, ਥਾਂ ਥਾਂ ਤੇ ਟੁੱਟੀ ਪਈ ਹੈ, ਕਿਸੇ ਅਫਸਰ ਦੇ ਜੂੰ ਰੇਂਗਦੀ ਹੈ। ਸਾਰੀ ਸੜਕ ਇੱਥੇ ਦੇਖੋ, ਮੈਨੂੰ ਲੱਗਦਾ ਘੱਟੋ ਘੱਟ ਲੱਖ ਬੰਦਾ ਇੱਥੇ ਰੋਜ਼ ਅਪ ਡਾਊਨ ਕਰ ਰਿਹਾ ਇਸ ਵੇਲੇ ਅੱਜ ਦੇ ਹਾਲਾਤਾਂ ਮੁਤਾਬਕ। ਤੁਸੀਂ ਸੜਕ ਤੇ ਚੱਲੋ, ਮੈਂ ਤੁਹਾਨੂੰ ਦਿਖਾਨਾ ਵੀ ਕੀ ਹਾਲਾਤ ਆ, ਕਿੱਡੇ ਕਿੱਡੇ ਖੱਡੇ ਬਣੇ ਪਏ ਆ। ਕੋਈ ਇਹਦੀ ਕੰਨੀ ਸੁਣਵਾਈ ਨਹੀਂ। ਆ ਇੱਕ ਵਾਰੀ ਇਹਨਾਂ ਨੇ ਬਣਾਈ ਸੀ, ਜਦੋਂ ਮੈਂ ਇਹਨਾਂ ਦੇ ਟਮਾਟਰ ਤੇ ਆਂਡੇ ਵਗੈਰਾ ਇੱਥੇ ਮਾਰੇ ਸੀਗੇ, ਉਦੋਂ ਇਹਨਾਂ ਨੇ ਪਰਚਾ ਦਿੱਤਾ, ਉਦੋਂ ਮੈਂ ਬਣ ਗਈ ਸੀ। ਉਸ ਤੋਂ ਬਾਅਦ ਕਿਸੇ ਨੇ ਬਾਈ ਢਾਈ ਨਹੀਂ। ਇਹ ਪੰਤਾਲੀ ਫੁੱਟ ਦੀ ਸੜਕ ਹੈ। ਇਹ ਸਹੀ ਮੈਨੇ ਕਪਲ ਜੀ, ਜਿਹੜਾ ਇਹ ਰੋਡ ਹੈ ਨਾ, ਇਹ ਰੇਲਵੇ ਦਾ ਵੀ ਨਹੀਂ ਹੈ। ਇੱਥੋਂ ਸ਼ੇਰ ਖਾਂ ਸੂਰੀ ਮਾਰਗ ਹੁੰਦਾ, ਇਹਦਾ ਨਾਮ ਹੈ ਸ਼ੇਰ ਖਾਂ ਸੂਰੀ ਮਾਰਗ। ਇਹਦਾ ਜਿਹੜਾ ਨੀਂਹ ਪੱਥਰ ਆ, ਜਿੱਥੇ ਗਣਪਤੀ ਕਲੇਵ ਹੈ, ਉੱਥੇ ਲੱਗਿਆ ਹੋਇਆ। ਇੱਥੋਂ ਅਕਬਰ ਦੀਆਂ ਫੌਜਾਂ ਪੈਦਲ ਜਾਂਦੀਆਂ ਹੁੰਦੀਆਂ ਸੀਗੀਆਂ।
ਅੱਜ ਵੀ ਲੱਗੇਗਾ?
ਹਾਂ ਹਾਂ, ਪੈਦਲ ਜਾਂਦੀਆਂ ਹੁੰਦੀਆਂ ਸੀ ਦਿੱਲੀ ਨੂੰ, ਪ੍ਰਸਥਾਨ ਕਰਦੀਆਂ ਸੀ ਐਂ ਦੀ ਹੋ ਕੇ। ਇਹਦਾ ਨਾਮ ਸ਼ੇਰ ਖਾਂ ਸੂਰੀ ਮਾਰਗ ਹੈ ਸਹੀ।
ਤੇ ਇਹ ਜਿਹੜਾ ਰੇਲਵੇ ਹੈ, ਰੇਲਵੇ ਨੇ ਮੰਨ ਲਓ ਆਪਦੀ ਕਰਦੇ ਆ, ਇਹ ਕਹਿੰਦੇ ਆ ਵੀ ਜਿਹੜਾ ਰੇਲਵੇ ਦਾ ਕੰਮ ਆ ਉਹ ਸਾਡੀ ਡਿਊਟੀ ਆ, ਪ੍ਰਾਈਵੇਟ ਨਹੀਂ ਕਰ ਸਕਦਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਫਿਰ ਪ੍ਰਾਈਵੇਟ ਦਾ ਸੀਵਰ ਕਿਉਂ ਵਰਤਦੇ ਹੋ? ਪ੍ਰਾਈਵੇਟ ਦੇ ਲੋਕਾਂ ਦੇ ਵਿੱਚ ਜਾਂਦੇ ਕਿਉਂ? ਫਿਰ ਇੱਥੇ ਇੱਕ ਵਧੀਆ ਐਡੀ ਵੱਡੀ ਤੁਹਾਡੇ ਕੋਲ ਜਗ੍ਹਾ, ਇੱਕ ਇੱਥੇ ਵਧੀਆ ਮਾਰਕੀਟ ਬਣਾਓ ਜਿੱਥੇ ਲੋਕ ਪਰਚੇਜ ਕਰਨ, ਰੇਲਵੇ ਵਾਲੇ ਸਮਾਨ ਲੈਣ। ਇੱਥੇ ਪਹਿਲਾਂ ਅ, ਸਸਤੀਆਂ ਕੰਟੀਨਾਂ ਹੁੰਦੀਆਂ ਸੀ ਅੰਗਰੇਜ਼ਾਂ ਦੇ ਟਾਈਮ ਤੇ, ਉੱਥੇ ਸਸਤਾ ਸਮਾਨ ਮਿਲਦਾ ਸੀ, ਉਦੋਂ ਦੋ ਰੁਪਏ ਕਿਲੋ ਖੰਡ ਹੁੰਦੀ ਸੀ। ਅੱਜ ਤਾਂ ਉਹ ਵੀ ਬੰਦ ਕਰਤੀਆਂ ਇਹਨਾਂ ਨੇ, ਖਾਣ ਪੀਣ ਤੋਂ ਇਹਨਾਂ ਨੂੰ ਫੁਰਸਤ ਨਹੀਂ ਹੈ।
ਬਹੁਤ ਧੰਨਵਾਦ ਤੁਹਾਡਾ ਜੀ ਜਾਣਕਾਰੀ ਦੇ ਲਈ। ਇਹ ਨੇ ਸਾਡੇ ਨਾਲ ਸਾਬਕਾ ਵਿਜੇ ਕੁਮਾਰ ਐਮਸੀ, ਜਿਨ੍ਹਾਂ ਨੇ ਦੱਸਿਆ ਜਿਨ੍ਹਾਂ ਦੇ ਵੀ ਅੰਡਰ ਇਹ ਜਿਹੜਾ ਕਿ ਬਿਲਡਿੰਗ ਜਾਂ ਹਵੇਲੀ ਜਾਂ ਕੁਝ ਵੀ ਅੰਗਰੇਜ਼ਾਂ ਦੇ ਟਾਈਮ ਦੀਆਂ ਜਿਹੜੀ ਕਿ ਇਮਾਰਤਾਂ ਰਹਿੰਦੀਆਂ, ਤਾਂ ਉਹ ਜਿਹੜਾ ਵਿਰਸਾ ਸਹੀ ਰੱਖਣਾ ਚਾਹੀਦਾ ਹੈ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਪਤਾ ਲੱਗੇ ਬਈ ਸਾਡੇ ਇੱਥੇ ਦੇਸ਼ ਪੰਜਾਬ ਬਠਿੰਡੇ ਵਿੱਚ ਅੰਗਰੇਜ਼ ਰਹਿੰਦੇ ਸੀਗੇ, ਤਾਂ ਬੱਚੇ ਵੀ ਤਾਂ ਕਿ ਜਾਗਰੂਕ ਹੋ ਸਕਣ। ਕੈਮਰਾਮੈਨ ਨਾ- ਕਰਨ ਨਾਗਪਾਲ ਦੇ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।